ਟਾਇਰ ਦੇਖੋ ਬਾਈ ਕਿਹੜੇ ਹਿਸਾਬ ਨਾਲ ਕਰਦਾ। ਇਹ ਲੈ ਕਿਹੜੇ ਹਿਸਾਬ ਨਾਲ ਮਿੱਟੀ ਘੁੰਮਦੀ ਵਿੱਚ,
ਮਿੱਟੀ ਘੁੰਮਦੀ ਆ ਅਜੇ ਵੀ, ਇੰਨਾ ਪਾਣੀ ਆ, ਪਾਣੀ ਨਿਕਲ ਗਿਆ ਧਰਤੀ ਚ ਨੂੰ। ਆ ਦੇਖ ਪਾਣੀ ਧਾਨਾ ਵਿਚਾਰਾ ਲੈ ਆਹ ਲੈ।
ਧਰਤੀ ਖਾ ਗਈ ਪਾਣੀ। ਕੰਮ ਖਰਾਬ ਹੋ ਗਿਆ ਬਾਈ, ਉਹੀ ਪਾੜ ਪੈ ਗਿਆ। ਉਹ ਛੇਤੀ ਲਿਆ,
ਉਹ ਸੂਆ ਭਰ ਗਿਆ।
ਹਲੇ ਤਾਂ ਆਪਾਂ ਉੱਥੇ ਹੀ ਬੈਠੇ ਤੇ। ਆ ਦੇਖੋ ਬਾਈ ਕੰਮ ਖਰਾਬ ਹੋ ਗਿਆ। ਲੈ ਹੁਣ ਖੱਡਾ ਬੰਦ ਕਰਨੀ ਹੈ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਮੰਡ ਵਾਲੇ ਖੇਤਾਂ 'ਚ ਆਏ ਆ, ਕੱਦੂ ਵਾਲਾ ਕੰਮ ਹੋ ਗਿਆ ਸ਼ੁਰੂ। ਹਾਂ ਬਾਈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੈ ਕੇ ਮਹਾਰਾਜ ਦਾ ਨਾਮ ਕਰੀਏ ਕੱਦੂ ਦਾ ਕੰਮ ਸ਼ੁਰੂ।
ਠੀਕ ਹੈ, ਸਵਾਦ ਤਾਂ rotavater ਕੇ ਲੈ ਕੱਦੂ ਕਰਨੇ ਦਾ।
ਹਾਂ, ਕੱਦੂ ਦਾ ਸਵਾਦ rotavater ਨਾਲ ਹੈ। ਐਨ ਤਰੀ ਬਣ ਗਿਆ।
ਹਲਾ ਗਿਲਦਾ ਬਾਈ, ਫਿਰ ਇੱਧਰ ਟਰੈਕਟਰ ਲੈ ਜਾ, ਉੱਧਰ ਲੈ ਜਾ, ਖੋਲ ਦੇ, ਉਹ ਪਾ ਲਾ, ਉਹ ਕੰਮ।
ਉਹ ਹਲ ਸੁਹਾਗਾ ਇਸ ਚੀਜ਼ ਨੂੰ ਵੀ ਨਾ ਕਰਦਾ ਕੁਛ, ਲੈ ਇਹਦਾ ਭੈਣ ਸਿਰ ਚ ਮਾਰ ਕੇ ਫੁੱਟਦਾ ਹੀ ਨਹੀਂ।
ਹਾਂ, ਇਹਨੂੰ ਬਸ ਇਹੀ ਭਾਂਦਾ ਹੈ,
ਗੁੜ ਵਰਗੇ ਬਾਲ ਕਹਿੰਦਾ ਪੇਚ ਲੈ, ਫੁੱਟਦਾ ਹੀ ਨਹੀਂ ਹੈਗਾ,
ਗੁੜ ਦੀਆਂ ਪੇਸੀਆਂ ਬਣੀਆਂ ਹੋਈਆਂ।
ਪਿਓਸੀਆ ਵਾਲੀ ਹੈਗੇ।
ਇੰਨੀ ਪੱਕੀ ਧਰਤੀ ਆ।
ਹਾਂ ਬਾਈ, ਤੜਕੇ ਹੀ ਠਾਣ ਲਿਆ ਨਾ, ਨਹਾਉਣਾ ਵੀ ਹੈ।
ਤੜਕੇ ਹੀ ਗੁੜ ਦੀਆਂ, ਕਹਿੰਦਾ ਗੁੜ ਦੀਆਂ ਪੇਸੀਆਂ ਭੰਨਣੀਆਂ, ਨਹਾਉਣਾ ਵੀ ਸਾਜਰੇ ਆ ਗਿਆ ਥੋੜਾ ਜਿਹਾ।
ਬਾਂਟੀ ਦੀ ਕਸਰ ਹੈਗੀ, ਪਿਛਲੇ ਸਾਲ ਬਾਂਟੀ ਹੈਗਾ ਤੋਰੇ।
ਬੰਟੀ
ਉਰੀ ਆ ਸ਼ਾਮ ਤੱਕ, ਦੁਪਹਿਰ ਦੁਪਹਿਰ ਉਰੀ ਆ।
ਹਾਂ, ਤੇ ਕਿਆਰਾ ਭਰ ਗਿਆ ਜੱਗਾ ਕਹਿੰਦਾ ਓਵਰ। ਜੌਂਡੀਅਰ ਤਾਂ ਬਾੜ ਲਿਆ, ਕਹਿੰਦਾ ਸਲਿੱਪ ਕੱਢਣ ਨਹੀਂ ਦੇਣੇ ਹੈਗੇ ਵੀ 5 ਮਿੰਟ 'ਚ ਬਾਹਰ ਆਉਣਾ।
ਪਾਣੀ ਪੂਣੀ ਨਹੀਂ ਪੈਂਦਾ ਇਹਦੇ ਸੀਲਾਂ 'ਚ, ਪਾਣੀ ਪੂਣੀ ਨਹੀਂ ਪੈਂਦਾ।
ਹਾਂ, ਉੱਚਾ ਜ਼ਿਆਦਾ ਕਿ ਤਕਨੀਕ।
ਤਕਨੀਕ ਹੀ ਹੋਰ ਆ।
ਬਾਕੀ ਬਾਈ ਇੱਧਰ ਫੇਰ ਦੂਆ ਟਰੈਕਟਰ ਚੱਲਦਾ ਆ, ਉਹ ਫੇਰ ਸੜੂਕੇ ਜੇ ਮਾਰੀ ਜਾਂਦਾ, ਪਤਾ ਨਹੀਂ ਉਹਨੂੰ ਕਿਆ ਹੋ ਗਿਆ। ਪੰਪ 'ਚ ਚੱਕਰ ਆ ਉਹਦੇ ਲੱਗਦਾ ਕੋਈ ਹੈ
ਜੇਸੀਬੀ ਵਾਲੀ ਫੀਲਿੰਗ ਲੈਂਦਾ ਉਹ,
ਤੇਲ ਪੂਰਾ ਜਾਂਦਾ।
ਜੇ।
ਫੜਫੜ ਫੜਫੜ ਆਇਆ ਕਰਦਾ।
ਚੱਲ ਫਿਰ
ਬਹੁਤ ਚੱਕੀ ਵਾਲੀ
ਪਾ ਲੰਬੀ ਲੈ ਲਾ ਓਏ।
ਸੰਗੜੀ ਆ।
ਹੂੰ ਹੂੰ ਰੀਜਨਲ ਹੈ, ਅਸਲੀ ਆਪ ਸੁੰਗੜੀ ਵੀ ਆ।
ਲੈ
ਲਓ ਜੀ ਪਾਲੇ ਰਾਤ ਜੱਗੇ ਦੀ ਮਨ ਲੱਗਦੀ ਵੀ ਸੈਟਿੰਗ ਜੀ ਕਰੀ ਵੀ, ਵਾਲ ਵੂਲ ਜੇ ਲੋਟ ਕਰਤੇ, ਸਿੱਧਾ ਜਿਹਾ ਕਰਤਾ ਹੈ, ਕਰਤਾ ਨਾ ਠੀਕ ਆ, ਛੋਟੇ ਹੀ ਠੀਕ ਆ।
ਸੈਟਿੰਗ ਕਰੀ ਆ। ਬੁਰਾ ਹਾਲ ਤਾਂ,
ਖੋਲੀ ਹੋਈ ਇਹਨੂੰ ਸੀਲਾ ਜੀ ਪਾਣੀ ਪੈ ਗਿਆ, ਸੀਲਾ ਖੋਲੀਆਂ ਰਾਤ ਨੂੰ।
ਹੈ ਇਹ ਸੀਲਾ ਜੀ ਵਾਲੀ ਪੈ ਗਿਆ, ਸੀਲਾ ਜਿਹਾ ਖੋਲਤੀਆਂ, ਕਰਤਾ ਲੋਟ।
ਬੁਰਾ ਹਾਲ ਤਾਂ ਬਈ, ਸਾਹ ਨਹੀਂ ਡੇਢ ਮਹੀਨਾ ਹੋ ਗਿਆ।
ਚੱਲ ਫੇਰ ਜੱਗੇ ਦੇ ਗੇੜੇ। ਹੁਣ ਕਿਆ ਦੇਖਦਾ?
ਫੋਨ ਕਰਦਾ ਮਿਸਤਰੀ ਨੂੰ, ਇੰਜਣ ਦਾ ਫੇਫੜਾ ਪਾੜਿਆ ਹੋਇਆ।
ਕੱਲ ਵਾਲਾ ਜਿਹੜਾ ਸਮਾਨ ਖੋਲਿਆ ਵੇ ਇੰਜਣ ਖੋਲ।
ਓਏ ਯਾਰ, ਕੋਈ ਨਿਊਜ਼ਲ ਪਲਿੰਜਰ ਸਾਰਾ ਕੁਝ ਕੱਢ ਲੈ ਗਿਆ ਇੰਜਣ ਚੋਂ।
ਹਾਂ, ਉਹ ਨਵੇਂ ਪਾਉਣੇ ਆ?
ਹਾਂ, ਹੁਣ ਨਵੇਂ 2000 ਰੁਪਏ ਲੱਗ ਜਾਣਾ, ਕੰਮ ਖੜ ਗਿਆ ਉਹ ਜਦੋਂ।
ਚੱਲ ਕੋਈ ਨਹੀਂ।
ਕਣਕ ਨੂੰ ਜਾਂ ਪਾਣੀ ਲਾਇਆ ਤਾਂ ਉਹ ਤੋਂ ਬਾਅਦ ਲੋੜ ਤਾਂ ਪਈ ਨਹੀਂ।
ਹਾਂ
ਉਹ ਤੋਂ ਬਾਅਦ ਜਦ ਹੁਣ ਚਲਾਉਣ ਲੱਗਿਆ, ਮਿਸਤਰੀ ਬੁਲਾਇਆ ਕੱਲ ਸੈਟਿੰਗ ਜੀ ਕਰਾਉਣ ਨੂੰ, ਕਹਿੰਦਾ ਵੀ ਇਹਦੇ ਤਾਂ ਨਿਊਜ਼ਲ ਪਲਿੰਜਰ ਇਹਦੇ ਹੈ ਹੀ ਨਹੀਂ, ਇਹ ਕੋਈ ਕੰਮ ਸਾਰ ਗਿਆ ਵਿਚਾਰਾ।
ਹਾਂ,
ਚੱਲ ਕੋਈ ਨਹੀਂ, ਚੱਲ ਕਿਸੇ ਦਾ ਕੰਮ ਸਾਰ ਗਿਆ।
ਇਹ ਦੇਖੀ ਵਾਲ ਹੈਗਾ ਸਮਾਨ, ਪਲੰਜਰ ਪਲੂੰਜਰ ਹੈਗਾ ਕਿ ਗਏ ਕਿਤੇ? ਉਹ ਅੱਛਾ, ਉਹ ਮੋਟਾ ਲੋਹਾ ਛੱਡ ਕੇ ਵੀਲ ਵੀਲ ਬਰੀਕ ਲੋਹਾ ਲੈ ਗਏ। ਹਾਂ, ਤੇ ਆਹ ਸਾਈਡ ਤੇ ਆਹ ਸਾਈਡ ਕੱਢ ਲੈ ਗਏ ਬਾਲ। ਕਰੀ ਮਲਕਾ ਕਿਰਪਾ ਹੁਣ ਭਾਂਦੇ ਡਲੇ ਡੁਲੇ ਜੇ। ਸ਼ਕਤੀਮਾਨ ਬਾਈ, rotavater ਗਲੇ ਸਵਾਦ ਹੈ ਕੱਦੂ ਕਰਨ ਦਾ ਤਾਂ। ਇਹ ਪਤਾ ਲੱਗਦਾ ਬਾਈ ਟਰੈਕਟਰ ਦੀ ਜਾਨ ਦਾ। 9 ਫੁੱਟਾ ਪਾਇਆ ਪਿਆ ਗਿੱਲੇ 'ਚ, ਜੌਂਡੀਅਰ ਮਗਰ। ਹਾਂ, ਜਾਂਦੀ ਦਿਮਾਗ ਨੂੰ ਕਹੀ ਉਧਰ ਲਾ ਦੇ, ਉਧਰ ਟਾਈਮ ਚੱਲ ਪਿਆ ਪਾਖੜਾ। ਕਈ ਵਾਰੀ ਹੈ ਕਿਤੇ ਬੜੀ ਕਹੀ ਦੇਤੀ ਇੰਗਲੈਂਡ ਵਾਲੀ ਜੀ, ਪਰ ਲੱਗਦਾ ਨਹੀਂ ਮੈਨੂੰ ਲੱਗ ਜੂਗਾ ਨੱਕਾ ਕਿ ਲੱਗ ਜੂਗਾ। ਕੰਮ ਕਹਿੰਦੇ ਖਰਾਬ ਹੋ ਗਿਆ, ਨੱਕਾ ਮੰਨਦਾ ਨਹੀਂ ਹੈਗਾ, ਵਿੱਚ ਨਹੀਂ ਭਰਨਾ ਪੈਣਾ। ਹੁਣ ਆਇਆ ਲੋਟ। ਸੁੱਕੀ ਮਿੱਟੀ ਕਿੱਥੇ ਕੱਢਦੀ ਤੀ ਉਰੇ, ਉਹੀ ਕੰਮ ਹੋ ਗਿਆ ਤਾਂ। ਲੈ ਹੁਣ ਤਾਂ ਜੇ ਸੁੱਕੀ ਵੀ ਲਾ ਦੇ ਉੱਪਰ, ਬਸ ਹੱਥ ਕੇ ਕਰਦੇ ਲੋਟ ਜੀ, ਸੈੱਟ ਹੈ ਕੰਮ। ਫਾਂਡ ਦੇਖੋ ਕਿੱਡੀ ਚੌੜੀ ਲੈ ਗਿਆ, 9 ਫੁੱਟਾ ਹੈ, ਨਵੇੜਾ ਕਰਦਾ ਪੂਰਾ। ਦੇਖੋ ਬਾਈ ਕਿੱਡੀ ਫਾਂਟ ਲੈ ਗਿਆ, ਇੱਧਰ ਦਿਖਾਉਂਦਾ ਤੁਹਾਨੂੰ ਸਾਹਮਣੇ ਹੋ ਕੇ। ਲੈ ਗਿਣਵੀਂ ਹੀ ਫਾਂਟ ਆਉਣੀ ਹੈ, ਪਰ ਕਰਨਾ ਦੂਰਾ ਮੁੰਡੇ ਨੇ, ਸਿੰਗਲ ਵੀ ਕਰਦਾ, ਦੂਰ ਵੀ ਕਰਦਾ।
ਵੜਤਾ ਵੱਢ ਹੋ ਗਿਆ।
ਵੱਢਤਾ ਵੱਢਤਾ।
ਇਹਦੇ ਸਟੀਲ ਵਾਲੀ ਹੈ, ਇਹ ਛੱਡਦੀ ਨਹੀਂ ਹੈਗੀ। ਫਲ ਖਿੱਚੀ ਪੈਪ ਮੜਾ ਆ, ਸਟੀਲ ਵਾਲੀ ਹੈ ਕਹਿੰਦੇ, ਛੱਡਦੀ ਨਹੀਂ ਹੈਗੀ ਇਹ।
ਬੜਾ ਨਹੀਂ।
ਪੈਪ ਪੜਾਤਾ ਕਹਿੰਦਾ ਵਲ ਪੈਂਦੇ ਆ। ਇੱਕ ਟੱਕ ਕੇ ਲਾਤਾ ਕਹਿੰਦੇ, ਜਗ੍ਹਾ ਇੱਕ ਝਟਕਾ ਵਾਲਾ ਹੁੰਦਾ ਵਾਲੋ ਕੰਮ ਹੋ ਗਿਆ।
ਹਾਂ, ਅਰਜਨ ਵੈਲੀ ਵਾਲਾ।
ਅਰਜਨ ਵੈਲੀ ਵਾਲਾ ਕੰਮ ਕਰਤਾ, ਪਹਿਲੇ ਟੱਕ 'ਚ ਮਾਰਿਆ ਲਾ ਕੇ। ਉਹ ਦੇਖੋ ਬਾਈ ਪੈਪ ਵੀ ਇਹ ਕਿੱਥੇ ਤੇ ਆਉਂਦਾ ਏ, ਬੱਲਾ ਬੱਲਾ ਸਰਾਲੇ ਆ ਬਾਈ, 5-6 ਕਿੱਲਿਆਂ ਪਰ ਤੇ ਪੈਪ ਆਉਂਦਾ ਏ।
ਸਰਾਲੇ ਆ।
ਵੱਲ ਚੱਕਰ ਆਉਂਦੇ ਉਧਰ ਦੇਖ ਕੇ,
ਹੋਰ
ਜੇ ਵੱਲ ਤੈਨੂੰ ਇਕੱਠਾ ਕਰਨਾ ਪੈ ਜੂਵੇ।
ਮੈਂ ਭੱਜਣਾ ਘਰ ਨੂੰ।
ਮੈਂ ਭੱਜਣ ਕਹਿੰਦਾ ਕਰ ਡਰਦਾ ਦੇਖ ਤੁਸੀਂ। ਬੱਲਾ ਬੱਲਾ ਬਾਈ ਪੈਪ ਕਿੱਡਾ ਪੈਪ ਸਰਾਲ ਮੰਗਣ ਆਇਆ ਹੋਇਆ, ਉਹ ਉੱਤੇ ਆਉਂਦਾ ਬਾਈ ਦੇਖੋ। ਆਲੇ ਉਰੇ ਵੀ ਸੱਪ ਮੰਗਣ ਜਾਂਦਾ ਵਿੱਚੇ ਵਿੱਚ। ਲਓ ਜੀ ਬਾਈ ਇੱਕ ਡਰੋਨ ਸ਼ਾਟ ਬਣਾਇਆ ਏ ਟਰੈਕਟਰ ਦੀ ਛਤਰੀ ਪੱਤੇ ਆ, rotavater ਚੱਲਦਾ ਹੋਇਆ ਇੱਧਰ ਬਾਈ, ਸਾਰਾ ਹੀ ਏਰੀਆ ਦਿਖਦਾ ਉੱਪਰ ਤੇ। 4x4 ਝੋਟਾ ਕੱਦੂ ਕਰਕੇ ਬਾਈ ਟਰੈਕਟਰ ਕੱਢ ਲਿਆ ਬਾਹਰ। ਮਿੱਟੀ ਦੇਖੋ ਟਾਇਰਾਂ ਨੂੰ ਕਿਹੜੇ ਹਿਸਾਬ ਨਾਲ ਚੜ ਗਈ।
ਟਾਇਰ ਮੋਟੇ ਹੋ ਗਏ ਜੱਗੇ, ਰੇਡੀਅਲ ਟਾਇਰ ਬਣ ਗਏ, ਮੋਟੇ ਹੋ ਗਏ, 18 ਦੇ ਬਣ ਗਏ।
ਹਾਂ,
ਇੱਧਰ ਜੀਰੀ ਲੱਗਦੀ ਬਾਈ, 12 ਬੰਦੇ ਆ।
ਧਰਤੀ ਬਹੁਤੀ ਖਤਰਨਾਕ ਹੈ, ਇਹਨੂੰ ਵੀ ਫੜਦੀ ਆ ਕਿਉਂਕਿ ਕੱਲ ਗਿੱਲਾ ਹੋ ਲਿਆ ਤਾ।
ਇਹਨੂੰ ਵੀ ਫੜਦੀ ਐ। ਅੱਛਾ, ਮੌਕੇ ਪਰੇ ਚਾਹੀਦਾ ਉਰੇ, ਜੇ ਇੱਕ ਦਿਨ ਪਹਿਲਾਂ ਹੋ ਗਿਆ।
ਮੌਕੇ ਪਰੇ ਚਾਹੀਦਾ ਉਰੇ। ਫਿਰ ਟਰੈਕਟਰ ਨੂੰ ਫੜਦੀ ਆ, ਫਿਰ ਕਹਿੰਦੀ ਤੂੰ ਚੱਲਿਆ ਕਿੱਥੇ ਨੂੰ, ਆ ਜਾ ਉਰੇ ਨੂੰ। ਚਾਹੇ ਕਹਿੰਦੀ 6 ਟਾਇਰਾਂ ਵਾਲਾ ਲਿਆ, 4 ਦੀ ਗੱਲ ਕਰਦੀ।
ਹਾਂ,
ਧਰਤੀ ਐਂ ਕਹਿੰਦੀ ਆ।
ਇੱਧਰ ਦੇਖ ਤਾਂ ਠੀਕ ਲਾਉਂਦੇ ਆ,
ਠੀਕ ਲਾਉਂਦੇ ਆ।
ਪਰ ਲੇਬਰ ਮਿਲਦੀ ਨਹੀਂ ਬਾਈ, ਜਿਹਨੂੰ ਮਿਲਦੀ ਹੈ ਖੁਸ਼ ਹੋਏ ਪਏ ਬੰਦੇ।
ਮਿਹਨਤ ਤਾਂ ਬਹੁਤ ਕੈੜੀ ਇਹਦੀ।
2.5 ਕਿੱਲੇ ਲਾ ਦਿੰਦੇ ਕਹਿੰਦਾ ਬਾਈ, 12 ਬੰਦੇ,
ਹਵਾ 'ਚ ਭੱਜਦੇ ਆ ਇਹ, ਗਰਮ ਪਾਣੀ 'ਚ ਜੀਰੀ ਲਾਉਂਦੇ ਆ।
12 ਬੰਦੇ ਕਹਿੰਦੇ 2.5 ਕਿੱਲੇ ਲਾ ਦਿੰਦੇ ਵੇ ਕਹਿੰਦਾ। ਲਓ ਜੀ, ਦੋ ਬੰਦੇ ਛੱਡਣੇ ਵਿੱਚ। ਪਾਲ ਨੇ ਛੱਡਿਆ ਤਾਂ ਇਹ ਚੱਕਰ ਤੋੜ ਗਏ।
ਲੈਵਲ ਚੈੱਕ ਕਰ।
ਤੈਨੂੰ ਵੀ ਛੱਡਣਾ ਏ, ਆਪਣਾ ਪੇਟ ਪੂਜਾ ਕਰ ਲਓ ਪਹਿਲਾਂ, ਫੇਰ ਵਿੱਚ ਛੱਡਣੇ ਆ।
ਇਹਦਾ ਤਾਂ ਸੁੱਕੇ ਵਾਂ ਗੇੜਾ ਲਾਇਆ ਆ।
ਮੁੰਡਾ ਜਗ੍ਹਾ ਗਿੱਲੇ 'ਚ ਹੋਰ ਹੈ, ਸੁੱਕੇ ਦਾ ਚੱਲ ਜਾਂਦਾ, ਗਿੱਲੇ ਦਾ ਪਤਾ ਲੱਗਦਾ ਮੇਨ।
ਉਹ ਚੀਜ਼
ਆ ਜਾ ਬਾਲ।
ਚੱਲ ਪਾਲ ਤੇ ਮੰਗਾਈ ਬਾਈ ਲੱਸੀ, ਇਹ ਲੱਸੀ ਲੈ 7 ਕਿਲੋ ਵਾਲੀ ਡੋਲੀ।
ਪਾਲ ਆਇਓ ਬੱਤਾ।
ਜਿੱਗਾ ਕਹਿੰਦਾ ਮੈਂ ਇਕੱਲੇ ਨਹੀਂ ਪੀ ਜਾਣੀ ਆ, ਦੇਖ ਲਓ ਕੰਮ ਖਰਾਬ ਕਰਤਾ ਯਾਰ। ਲਓ ਜੀ ਬਾਈ, ਦੋਹੇ ਪਹਿਲਵਾਨਾਂ ਦਾ ਜ਼ੋਰ ਲੱਗ ਗਿਆ। ਹਾਂ, ਪੂਰੇ ਜ਼ੋਰ ਲੱਗ ਗਿਆ,
ਤੂੰ ਤਾਂ ਹੱਥ ਜ਼ਿਆਦਾ ਗੱਡਾ ਕਰ।
ਖੜਾ।
ਉਹਦੇ ਤੁਰਦੀ ਹੁੰਦਾ।
ਉਹ ਦੇਖੋ ਬਾਈ, ਉਹ ਵੀ ਐਨ ਘੋਲ ਲਿਆ ਹੁਣ ਵਿੱਚ, ਜੋਸ਼ ਆ ਗਿਆ ਜੋਸ਼। ਦੇਖਦੇ ਪਹਿਲਾਂ ਕਿਹੜਾ ਬਾਹਰ ਨਿਕਲਦਾ ਏ। ਚਲੋ ਬਾਈ, ਦੇਖਦੇ ਪਹਿਲਾਂ ਕੌਣ ਬਾਹਰ ਨਿਕਲਦਾ ਏ।
ਭੱਜਾ ਭੱਜਾ।
ਲੈ ਲੈ ਲੈ।
ਲਾ ਦੇ ਕਿੱਧਰ।
ਸਾਲਾ।
ਲਓ ਜੀ ਬਾਈ, ਇੱਕ ਟੁੱਟੂ ਦਾ ਕੱਦੂ ਹੋ ਗਿਆ ਤਾਂ ਦੂਏ ਦੀ ਵਾਰੀ ਆ ਗਈ। ਦੇਖਦੇ ਕਿੱਥੇ ਨੂੰ ਚੜੂ। ਪਾਲ ਕੇ ਚੜ ਜੂਗਾ ਉਰੇ ਨੂੰ। ਕਹਿੰਦਾ ਇੱਥੇ ਨੂੰ ਚੜਾਉਣਾ 4x4। ਜੌਂਡੀ ਪਾਣੀ ਭਰ ਲਿਆ। ਹਾਂ, ਥੱਲੇ ਲੱਗ ਗਿਆ ਦਾ ਪਾਤਾ ਪੀਟੀਓ ਵਾਲਾ ਗੇਅਰ ਭਾਈ। ਭਰ ਗਿਆ ਹੈ। ਕਿਆ ਕਹਿੰਦਾ, ਪਾਣੀ ਘੱਟ ਹੈ ਨਾ? ਪਾਣੀ ਵਿੱਚ ਵਿੱਚ ਘੱਟ ਹੈ। ਅੰਕਲ ਮੰਨਿਆ ਨਹੀਂ ਹੈਗਾ। ਅੰਕਲ ਕਿਆ ਕਹਿੰਦਾ,
ਕਹਿੰਦਾ ਕਰ ਦੋ ਤੁਸੀਂ ਪੱਟੀ ਫੇਰ ਕਰ ਲੈਣੀ।
ਛੱਡੋ ਹੈ ਵਿੱਚ, ਛੜਾਏ ਦਿੱਤਾ ਟਰੈਕਟਰ। ਇੱਥੇ ਨੂੰ ਬਾਈ ਕੱਲ ਪਾਣੀ ਟੁੱਟ ਗਿਆ। ਆਹ ਪਾਣੀ ਇੱਥੇ ਤੇ ਆਇਆ। ਉਰੇ ਪਿਛਲੇ ਸਾਲ ਵੀ ਟੁੱਟਿਆ ਤਾਂ
ਆ ਬੰਦ ਲਾਇਆ ਤਾਂ ਮਸ਼ੀਨ ਨੇ ਜੀ।
ਇਹੀ ਖਰਾਬ ਕਰ ਗਿਆ।
ਇਹ ਉਹ ਦੇਖ ਫੇਰ ਪੈ ਗਿਆ ਤਾਂ ਹੁਣ ਪੱਤੀਆਂ ਠੋਕੀਆਂ ਚਾਰ ਇਹਦੇ।
ਹੁਣ ਲੋਡ ਆ ਜਾਊਗਾ।
ਹੁਣ ਆ ਜੱਗੇ ਜੁੱਗੇ ਮੰਗਾਉਣਾ ਗਿੱਟੀ ਤੇ। ਉਹ ਉੱਧਰ ਤੇ ਘੜ ਕੇ ਉਰੇ ਸਿੱਟੀ ਉਹ ਟਰੈਕਟਰ ਤੇ।
ਬਹੁਤ ਜ਼ੋਰ ਲੱਗਦਾ ਹੋਣਾ ਉਹਨੇ। ਟਾਇਰ ਤਾਂ ਦੇਖ, ਅੱਧਾ ਤਾਂ ਟਰੈਕਟਰ ਦਾ ਚੱਕੇ ਸੀ ਪਾਣੀ ਉਹ ਲੱਗਦਾ ਇੰਨਾ।
ਇਹ ਮਹਿੰਦਰੇ ਨੇ ਕਰ ਦੇਣਾ ਤਾਂ।
ਉਹ ਮਹਿੰਦਰਾ ਕਿੱਥੇ ਫਸ ਜੂਗਾ, ਮਸ਼ੀਨ ਨਾਲ ਕੱਢਣਾ ਪੈਣਾ ਤਾਂ।
9 ਫੁੱਟਾ ਬਾਈ, ਉਹਨੇ ਖਿੱਚਣਾ ਵੀ ਨਹੀਂ ਤਾਂ ਹੈਗਾ।
9 ਫੁੱਟਾ ਖਿੱਚਣਾ ਨੂੰ ਜ਼ੋਰ ਤਾਂ ਦੇਖ ਟਰੈਕਟਰ ਕਿੱਥੇ ਜਾਂਦਾ।
ਪਾਲ ਦੇਖੋ ਕਿੰਨਾ ਕਰਦਾ ਉਹਦੇ ਆ ਕੇ। ਅੰਕਲ ਕਿਆ ਕਹਿੰਦਾ?
ਕਿਆ ਟਰੈਕਟਰ ਕਰੂਗਾ ਜੀ? ਆ ਦੇਖ ਲਓ ਤੁਸੀਂ ਵੀ, ਮੇਰਾ ਖਿਆਲ ਆ ਵੀ 3-3 ਫੁੱਟ ਬੰਦਾ ਥੱਲੇ ਨੂੰ ਜਾਂਦਾ, ਇੰਨਾ ਬੜਾ ਮੈਂ।
ਹਲੇ ਤਾਂ ਕੰਮ ਹੋ ਰਿਹਾ ਏ, ਇੱਧਰ ਪਾਣੀ ਹਲੇ ਆਉਣਾ ਏ।
ਇੱਧਰ ਪਾਣੀ ਆਉਣਾ ਹੁਣ, ਦੇਖੋ ਟਰੈਕਟਰ ਧਾਨਾ ਵਿਚਾਰਾ ਲੈ ਆਹ ਲੈ।
ਬਾਈ ਜਿੰਨੀ ਇਹ ਰੋੜੇ ਬਣਦੇ ਨਾ ਬਾਹਰਵਾਂ, ਉਨੀ ਗੋਹਾ ਬਣ ਜਾਂਦੀ ਹੈ। ਟੁੱਟ ਗਿਆ ਨਾ, ਗੱਲ ਸੱਚੀ ਨਹੀਂ, ਟੁੱਟਣਾ ਤਾਂ ਇਹਨੇ।
ਆ ਜਿਹੜਾ ਆਪਾਂ ਕਾਂਟੂ ਫੇਰੇ ਕਰਦੇ ਤੇ ਅੱਗੇ ਘਰ ਦੇ ਸਿਆਣੇ ਬੁੜੀਆਂ ਉਹ ਬਣ
ਹਾਂ ਉਹ ਹੈ ਹੈਨਾ, ਇਹ ਇੰਨੇ ਹੀ ਗਾਰਾ ਬਣ ਜਾਣਾ ਕਿ ਗੋਹਾ ਬਣ ਜਾਣੇ ਨੇ।
ਗੋਹਾ ਬਣ ਜਾਣਾ ਗੋਹਾ।
ਬਸ ਬਸ ਇੰਨੇ ਨਜ਼ਾਰਾ ਲਿਆ ਤਾਂ rotavater ਨੇ ਬਾਈ। ਐਤਕੀ ਬੱਲੀ ਨਹੀਂ ਬਣਨੀ ਪਿੱਛੇ ਬੱਲੀ।
ਹਾਂਜੀ, ਬੱਲੀ ਤਾਂ ਛੋਟਿਆਂ ਨੂੰ ਬੰਨਣੀ ਪੈਂਦੀ ਆ, ਇਹ ਤਾਂ ਲੀਕ ਹੀ ਨਹੀਂ ਪਾਉਂਦਾ।
ਅੱਛਾ, ਬੜੀ ਨੂੰ ਨੀ ਲੋੜ ਹੈਗੀ।
ਨਾ ਜੀ ਨਾ, ਅੱਗੇ ਸਾਨੂੰ ਛੋਟਾ ਤਾਂ ਉਹਨੂੰ ਪਾਉਣੀ ਪੈਂਦੀ ਸੀ।
ਸਾਈਡ ਵੀ ਐਨ ਬਣਾ ਦਿੰਦਾ, ਦੇਖ ਲੈ ਕਿਆ ਚੀਜ਼ ਹੈ ਇਹ।
ਲੈ
ਹਾਂ ਹਾਲ ਦਾ ਹੋਣਾ ਡੂੰਗਾ ਇਹ। ਸਾਈਡ ਦੇਖੋ ਬਾਈ ਕਿਹੜੇ ਹਿਸਾਬ ਨਾਲ ਕਰਦਾ, ਦੇਖ ਲੈ ਕਿਹੜੇ ਹਿਸਾਬ ਨਾਲ ਮਿੱਟੀ ਘੁੰਮਦੀ ਵਿੱਚ,
ਮਿੱਟੀ ਘੁੰਮਦੀ ਆ ਅਜੇ ਵੀ, ਇੰਨਾ ਪਾਣੀ ਆ, ਪਾਣੀ ਨਿੱਘਰ ਗਿਆ ਧਰਤੀ ਚ ਨੂੰ। ਆਹ ਦੇਖ ਪਾਣੀ ਪਾਣੀ ਨਿੱਘਰ ਗਿਆ, ਗੋਡੇ ਗੋਡੇ ਥਾਂ ਪਹਿਲੀ ਕਿ ਨਹੀਂ ਬੰਦਾ ਗਿਆ।
ਧਰਤੀ ਖਾ ਗਈ ਪਾਣੀ। ਹਾਂ
ਆਹ ਲੈ
ਇਹ ਧਾਨ ਕਿੰਨੇ ਦਿਨ ਬਾਅਦ ਲੱਗਦੇ ਉਰੇ?
6-7 ਦਿਨ ਲੱਗ ਜਾਣੇ, ਨਹੀਂ ਤਾਂ ਜੇ ਲਾਤੇ ਉੱਪਰੇ ਤੇਰੇ ਉਹਨੇ ਸਵੇਰੇ ਇੰਨੀ ਹਵਾ ਚੱਲੀ ਸਾਫ਼ ਹੋ ਜਨੇ ਜਮੇ।
ਹਾਂ ਕਾਹਦੇ? ਹਾਂ ਅੱਛਾ, ਹੇਠਾਂ ਤਾਂ ਮਿੱਟੀ ਕੈੜੀ ਨਹੀਂ ਹੁੰਦੀ।
ਹਾਂ, 5-6 ਦਿਨ ਉਰੇ ਐ ਬਾ ਡੋਲ ਬੰਦਾ ਚੇਟ ਕੇ ਦਵਾਈ ਪਾ ਕੇ ਫੇਰ ਆ ਹੋਣਾ, ਨਹੀਂ ਤਾਂ ਜਿਹੜਾ ਐਂ ਡੱਕਾ ਲੱਗ ਗਿਆ ਨਾ ਆਹ ਹਵਾ ਆਈ ਗਿਰ ਜਾਣਾ ਉਹਨੇ।
ਹਾਂ ਉਹ ਜਮੇ ਉਹ ਗਾਰਾ ਜਿਹਾ ਬਣ ਗਿਆ, ਪਤਲਾ ਲੇਲੀ ਬਣ ਗਈ।
ਤੂੰ ਹਿਸਾਬ ਲਾ ਲਾ ਧਾਨ ਕਿਆ ਕਰੂ ਗੋਰੇ ਦਾ।
ਟਰੈਕਟਰ ਲੰਘਿਆ ਪਿਆ।
ਆਹੋ ਪਹਿਲਾਂ ਤਾਂ
ਇਹ ਜੌਂਡੀਅਰ ਨੇ ਬਾਈ ਕੱਦੂ ਚ ਨਜ਼ਾਰਾ ਲਿਆਂਦਾ ਪਿਆ ਇਹ।
ਜਾਣ ਯਾਰ। ਹਾਂ, ਇਹ ਪਤਾ ਹੀ ਨਹੀਂ ਇੱਕਣ ਚੱਲਦਾ ਕੱਦੂ ਰੜਕਣ ਚੱਲਦਾ।
ਹੂੰ ਗੇਅਰ ਬਦਲਦਾ,
ਹਾਂ
ਫਾਂਟ ਛੋਟੀ ਰਹਿ ਗਈ ਤੀ ਤਾਂ ਕਰਕੇ ਗੇਅਰ ਬਦਲਿਆ।
ਅੱਛਾ, ਤਜਰਬਾ ਤਾਂ ਬਹੁਤ ਹੈ ਇਹਨੂੰ, 5-7 ਸਾਲ ਦਾ ਤਾਂ ਟਰੈਕਟਰ ਚਲਾਉਂਦਾ।
ਫਰਕ ਤਾਂ ਹੈਗਾ। ਆਪਣੇ ਕੋਲ ਆਉਣੀ ਫਾਂਟ ਹੁਣ ਮਨ ਲੱਗਦੀ
ਹਾਂਜੀ
ਫਾਂਟ। ਦੇਖੀ ਦੇਖੀ ਬੰਦਾ ਨਾ ਮਾਰਦੀ ਕੋਈ।
ਵਾਹ, ਇਹਦਾ ਹੋਰ ਬੜੇ ਗੇਰ ਤੇ ਭੱਜਿਆ ਫਿਰਦਾ।
ਪਾਣੀ ਦੇ ਸੀਲਾ ਤਾਂ ਨਹੀਂ, ਪਾਣੀ ਤਾਂ ਨਹੀਂ ਪਾਉਂਗਾ ਸੀਲਾਂ 'ਚ।
ਨਹੀਂ ਪੈਂਦਾ।
ਹਾਂ ਕਿਆ ਚੱਕਰ ਅੰਕਲ, ਜਹਾਜ਼ ਦੇ ਸੀਲਾਂ ਹੈਗੀਆਂ ਕਿ ਪਤਾ ਲੱਗ ਜੂਗਾ ਹੁਣ।
ਹੈਗਾ ਹੈਗਾ ਨਵੇਂ ਟੈਕਨੋਲੋਜੀ ਦਾ ਹੁਣ ਇਹ ਆਧਾਰ ਕਿਤੇ ਉਹ ਨਹੀਂ ਇੰਨਾ ਚਿਰ ਚੱਲ ਗਿਆ।
ਨਾਲੇ
ਤੇ ਨਾਲੇ ਮਾਡਲ ਕਿਹੜਾ ਤਾਂ ਉਹ ਆਪਾਂ ਫੋਨ ਤੇ ਤਾਂ ਦੱਸਣਾ ਨਹੀਂ ਹੋਣਾ ਹੈ।
ਕੱਦੂ ਕਰਿਆ ਨਹੀਂ, ਕੱਦੂ ਕਰਿਆ ਉਹਦੇ
ਕੱਦੂਏ ਚਾ ਕਰਦਾ ਰਿਹਾ 17 18 19 20 21 22 23, 7 ਸਾਲ 17 ਮਾਡਲ ਤਾਂ ਉਹ 7 ਸਾਲ ਕੱਦੂ ਕਰ ਗਿਆ।
ਫੇਰ ਨਹੀਂ ਪਾਣੀ ਪੈਣਾ। ਫੇਰ ਤਾਂ ਵਧੀਆ ਤਾ। ਨੱਕੇ ਨੁੱਕੇ ਦੇਖ ਲਓ ਹੁਣ ਕੋਈ ਬਸ ਸਾਈਡਾਂ ਮੜੀ ਗੇੜਾ ਮਾਰ ਕੇ, ਬਾਕੀ ਓਕੇ ਆ ਨਾ।
ਠੀਕ ਹੈ ਜੀ।
ਪਰਲਾ ਵੀ ਦੇਖ ਲਓ ਉੱਪਰ ਹੋਈ ਜਾਂਦਾ ਕਿਤੇ।
ਪਾਲਾ ਤਾਂ ਜੀ ਉਹ ਪਾਣੀ ਸਾਂਭਿਆ ਹੋਇਆ ਘਾਟੇ ਵਾਧੇ ਨੂੰ, ਜਿੱਦਾਂ ਡੈਮ ਆਪਣੇ ਹੁਣ
ਅੱਛਾ ਜਿੱਧਰ ਲੋੜ ਆ ਉੱਧਰ ਛੱਡ ਦੇਣਾ।
ਇੱਧਰ ਛੱਡਣਾ ਹੈ ਪਾਲ, ਉਹਦਾ ਪਾਣੀ ਰਿਜ਼ਰਵ ਆ,
ਬਾ ਠੀਕ ਆ, ਉਹ ਡੈਮ ਵਾਲਾ ਕੰਮ ਹੈ।
ਉਹਦਾ ਡੈਮ ਵਾਲਾ ਕੰਮ ਆ ਖੜਾ, ਜੇ ਉਹਨੂੰ ਛੱਡ ਦਈਏ ਉਹਨੇ 2-3 ਵਿੱਘੇ ਥਾਂ ਕੱਦੂ ਕਰਾ ਦੇਣਾ। ਆਹ ਖੇਤ ਬੜਾ ਤਾਂ 1.5 ਕਿੱਲੇ ਦਾ ਖੇਤ ਆ, 1.5 ਕਿੱਲਾ ਘੱਟੋ ਘੱਟ ਆ ਇਹ।
ਹੋਊਗਾ ਬਾਈ 1.5 ਕਿੱਲੇ। ਹਾਂ ਤੁਰ ਨਹੀਂ ਹੁੰਦਾ ਮਾਲਕ ਦਾ, ਲੱਤਾਂ ਫੜਦੀ ਮਿੱਟੀ,
ਡੇਢ ਮਾੜਾ ਟਰੈਕਟਰ ਨਹੀਂ ਚੱਲ ਸਕਦਾ ਉਹਦੇ।
ਮਿੱਟੀ ਫੜਦੀ ਐ।
ਜੌਂਡੀਅਰ ਉਹ ਅਸੀਂ ਜਾਂਦਾ ਦੇਖ ਲੈ ਕਿੱਡਾ ਟਾਇਰ ਆ, ਉਹ ਨਹੀਂ ਦਿਖਦਾ, ਮਿੱਟੀ ਉਹਨੂੰ ਲੱਗਦੀ ਆ।
ਉਦਾਂ ਵੀ ਉੱਚਾ ਇਹਦੇ ਪਾਣੀ ਪੂਣੀ ਘੱਟ ਪੈਂਦਾ।
ਓਏ ਕਿਆ ਸਿਆਣਦਾ
ਜੌਂਡੀਅਰ ਨੇ ਬਾਈ ਕਹਿੰਦੇ ਪੈਸੇ ਲਾਏ ਦਾ ਮੁੱਲ ਮੋੜਤਾ। ਹਾਂ ਬਲ
ਅੰਕਲ ਕਹਿੰਦਾ ਮੰਜਾ ਭਰ ਗਿਆ ਦਾ ਪੈਸੇ ਆ ਜਾਂ ਲੈਣ ਗਏ ਇਹਨੂੰ।
ਮੁੱਲ ਮੋੜਤਾ ਅੰਕਲ।
ਮੁੱਲ ਮੋੜਤਾ ਜੀ, ਇਹ ਤਾਂ ਵਿਚਾਰਾ ਕੱਦਾ ਫ੍ਰੀ ਹੋ ਗਿਆ ਕਿਰਾਏ 'ਚ, ਇਹ ਕਿੱਥੇ ਖੜਦਾ।
ਹਾਂ ਇਹ ਨਹੀਂ ਖੜਦਾ ਝੋਟਾ, ਇਹ ਆਪਣਾ ਮੁੱਲ ਕੱਢ ਗਿਆ ਬਾਈ ਜੌਂਡੀ।
ਆਹ ਦੇਖੋ ਕਿਹੜੇ ਵਕਤ ਦਾ
ਅੰਕਲ ਹੋ ਗਏ 3 ਸਾਲ ਇਹਨੂੰ
ਹੋ ਗਏ ਹੋ ਗਏ।
ਹੋ ਗਏ ਨਾ।
ਹਾਂ 20 ਮਾਡਲ ਆ ਇਹ, ਆਪਾਂ ਲਿਆਂਦਾ 20 ਚ।
20 ਮਾਡਲ ਹੈ ਵੀ Jatt ਹੀ ਸੁਪਰ ਸੀਟਰ ਲੇਜ਼ਰ ਕਰਾ ਪਲਾਉ ਪਰ ਵੀ ਸਾਰੇ ਪਾਸੇ ਚਲਾ ਲਿਆ ਇੱਕ ਵਾਰ।
4 ਸਾਲ ਹੋ ਗਏ।
ਪਲਾਉ ਪਰ ਜ਼ਿਆਦਾ ਚੱਲਿਆ ਇਹ।
ਪਲਾਓ ਆ, ਹਾਂ ਪਲਾਓ ਪਰ ਪੈਸਾ ਬਹੁਤ ਵੱਢਿਆ।
ਪਲਾਉ ਪਰ ਠੇਕਿਆਂ ਜਿਹਨੇ ਬਚਾਤਾ ਅੰਕਲ।
ਠੇਕਿਆਂ 'ਚ ਤੁਸੀਂ ਲੰਨੇ ਆ 70,000 78 14 15 20 ਆਮਨਾਰੇ ਰਾਤ ਨੂੰ ਘੰਟਾ ਕਲਾਉ ਤੇ ਸਵੇਰੇ ਚ ਬੰਦੇ ਨੇ ਜਾਣਾ, ਕਹਿੰਦੇ ਕਿਆ ਹੋ ਗਿਆ ਉਰੇ ਫਟਰਾ ਇਹ ਤਾਂ ਮਰਦ ਕੋ ਤੋੜ ਦੂ ਪਿੱਛੇ, ਇਹਨੇ ਮੋੜਨਾ ਥੋੜੋ ਆ।
ਜਿਹੇ ਜਿਹਾ ਠੇਕਾ ਪੱਧਰਾ
Jagga boss ਦੇ ਹੱਥ ਲੱਗੇ ਮੈਂ ਬਾਈ,
ਕਾਰੀਗਰ ਆ ਬਾਈ ਪੂਰਾ,
ਬਹੁਤ ਕਾਰੀਗਰ ਆ ਵਿਚਾਰਾ।
ਦੁਨੀਆ ਮੰਨਦੀ ਆ ਭਾਈ।
ਇਹ ਤਾਂ ਬਾਹਰ ਅਸੀਂ ਖੇਤੀ ਜੋਗਾ ਕਰਾਇਆ ਹੋਇਆ, ਜੇ ਇਹਨੂੰ ਕਹਿ ਦਈਏ ਵੀ ਟੂਰਨਾਮੈਂਟ ਜੋਗਾ ਕਰਦੇ ਉਹ ਬੰਦੇ ਹੋਰ ਆ।
ਨੋਟ ਲਿਆ ਕਰੋ ਨੋਟ।
ਉਹ ਫੇਰ ਕਿੱਥੇ ਅਸੀਂ ਨਾ ਉਹ ਓਕਣਾ ਆਪਣਾ ਅਸੀਂ ਤਾਂ ਖੇਤੀ ਵਾਸਤੇ ਵੀ ਤੇਲ ਘੱਟ ਖਾਵੇ।
ਫੇ ਉਹਨੇ ਥੋੜਾ ਜਿਹਾ ਓਕਣਾ ਦਾ ਬਣਾਉਣਾ ਇਹ ਖੇਤੀ ਵਾਸਤੇ ਬਣਾਇਆ ਵਾ। ਉਹ ਚੀਜ਼ ਦਾ ਫਰਕ ਹੈ।
ਉਹ ਸੁਖਮਨ ਵਾਲਾ ਬਣਾਇਆ ਜੀ ਤਾਂ ਉਹਨੇ।
ਪਰ ਗਿਆ ਦੇਖਣ, ਜਿੱਤਿਆ
ਹਾਂ, ਹੁਣ
ਸੁਖਮਨ ਵਾਲਾ, ਹਾਂ ਸੁਖਮਨ ਵਾਲਾ ਜਿੱਤਿਆ ਉਹ।
ਤਾਂ ਨਾ ਜਪਾਲ ਹੈ।
575 ਨੂੰ ਰੂਹ ਹੈਗੀ, 575 ਨੂੰ ਦੇਖਣਾ ਉਹਨੂੰ ਕਹਿ ਕੇ ਵੀ ਸਾਲਾ ਪਾਈਆ ਤੇਲ ਵੱਧ ਪਿਆ ਖਾ ਜਵੇ, ਦੋ ਟਾਇਰਾਂ 'ਤੇ ਖੜਾ ਕਰ ਦੇ।
ਨਹੀਂ ਜਪਾਲ ਜੇ 575 ਚੱਲਦਾ ਉੱਥੇ
ਹਾਂ,
ਰੇਤ ਪਾ
ਧਰਤੀ ਕੰਬਦੀ ਦੀ।
ਦੇਖ ਲੈ ਤੁਸੀਂ ਕਹਿ ਲੈ ਤੇ
ਟੈਂਕ ਪਾਓ ਟੈਂਕ।
ਕੰਮ ਖਰਾਬ ਹੋ ਗਿਆ ਬਾਈ, ਉਹੀ ਪਾੜ ਪੈ ਗਿਆ। ਉਹ ਛੇਤੀ ਲਿਆ,
ਉਹ ਸੂਆ ਭਰ ਗਿਆ।
ਹਲੇ ਤਾਂ ਆਪਾਂ ਉੱਥੇ ਹੀ ਬੈਠੇ ਤੇ। ਆ ਦੇਖੋ ਬਾਈ ਕੰਮ ਖਰਾਬ ਹੋ ਗਿਆ। ਲੈ
ਉਹ ਭਾਈ ਸੂਆ
ਆਪਾਂ ਤਾਂ ਹੋਰੇ ਪਾਸੇ ਬੈਠੇ ਰਹਿ ਗਏ। ਕੰਮ ਖਰਾਬ ਹੋ ਗਿਆ ਤਾਂ ਬਈ ਖੱਡਾ ਪੈ ਗਏ ਨੇ। ਆ ਤੂਤਰੇ ਥੱਲੇ ਨੂੰ ਖੱਡ ਪਈ ਆ ਬੜੀ,
ਉਹ ਭਾਈ ਫੇਰ ਤੇ
ਉਰੇ ਖੱਡ ਪੈਂਦੀ ਨੀ ਜਗ੍ਹਾ ਤੂੰ ਥੱਲੇ ਬੜੀ।
ਬੜੇ ਹੋਏ ਟਾਇਰ ਦਿਖਾ ਦੇ।
ਹਲੇ ਤਾਂ ਅੰਕਲ ਕਹਿੰਦਾ ਤਾਂ ਪਰੇ ਬਹਿ ਜਾਓ। ਅੰਕਲ ਕੰਮ ਖਰਾਬ ਹੋ ਗਿਆ ਤਾਂ ਆਪਾਂ ਉਧਰੇ ਬੈਠੇ ਰਹਿ ਗਏ, ਕੰਮ ਤਾਂ ਇੱਧਰ ਖਰਾਬ ਹੋ ਗਿਆ ਤਾਂ। ਇਹ ਤਾਂ ਮਹਿਰਪਾਲ ਨੇ ਦੇਖਿਆ ਯਾਰ, ਉਹਦੇ ਫੋਰੇ ਕੋ ਚੱਲਦਾ ਰਿਹਾ।
ਅਸੀਂ ਪਾਣੀ ਇਕੱਠਾ ਕਰਿਆ।
ਜੇ ਕਿਤੇ ਆਪਾਂ ਉਧਰ ਬੈਠੇ ਰਹਿੰਦੇ ਉਰੇ ਤਾਂ ਸਾਰੇ ਨਿਕਲ ਜਾਣਾ ਤਾਂ, ਕਿਉਂਕਿ 5-6 ਖੱਡਾਂ ਦੇ ਤਕੜੀਆਂ। ਖੱਡਾ ਦਾ ਹੁਣ ਪੱਕਾ ਇਲਾਜ ਹੋਣ ਲੱਗਿਆ, ਟਾਇਰ ਜਮੀ ਨਾਲ ਆਉਂਦਾ। ਕਿੰਨੇ ਕੁਆਂਟਲ ਵਜਨ ਹੈ ਹੁਣ ਤੁਸੀਂ ਦੇਖ ਸਕਦੇ, ਕੰਡਾ ਕਰਿਆ ਪਿਆ ਮੂਰੇ, ਵੇਟ ਵੀ ਲਾਏ ਪਏ।
ਅੰਕਲ ਵਿੱਚੇ Rotavater ਹੋ ਗਿਆ 40 ਫੁੱਟ ਦਾ ਗੇਟ ਹੋ ਗਿਆ।
ਕਿੰਨੇ ਕੁਆਂਟਲ ਹੋ ਗਿਆ? 40 ਕੁਆਂਟਲ ਦੇ ਗੇੜ ਹੋ ਗਿਆ ਬਾਈ। ਹੁਣ ਖੱਡਾ ਬੰਦ ਕਰਨੀ ਹੈ। ਹੁਣ ਚੱਲੋ ਦੂਰੋਂ ਦੂਰਾ ਤੀਰਾ ਖੱਡਾ ਬੰਨੂ। ਦੁਬਾਰਾ ਫੇਰ ਖੱਡ ਪੈ ਗਈ ਬਾਈ। ਅੰਕਲ ਲੱਗਿਆ ਵਾ ਫਟਾਰੀ ਫਟ ਬੰਦ ਕਰ। ਅੰਕਲ ਕਰਤਾ ਖੱਡਿਆਂ ਦਾ ਪੱਕਾ ਹੱਲ?
ਕਰਦੇ ਆ ਜੀ, ਹੁਣ ਇੱਧਰ ਵੀ ਪੈ ਗਏ ਤੇ ਨਾ ਬਾਈਆਂ ਦੇ ਆ ਦੇਖ ਇਹਨਾਂ ਨੇ ਇੱਥੇ ਦੇ ਮੁੱਲ ਕਰੇ ਆ ਸਾਲਾ ਬੰਨ ਫੁੱਕ।
ਅੰਕਲ ਫੋਨ ਧੋ ਦੀਏ ਪਾਣੀ 'ਚ
ਉਹ ਯਾਰ ਫੋਨ ਤੋਂ ਉੱਤਾ ਤਾਂ ਯਾਰ ਇਹ ਹੱਥ ਵਾਲੀ ਗੱਲ
ਦੇ ਤਾਂ ਚੱਲਦਾ ਦੇਖੀ ਤਾਂ। ਹਾਂ
ਚੱਲਦਾ ਜੀ, ਚੱਲਦਾ ਬਈ ਚੀਜ਼ ਆ ਪੈਸਾ। ਉਹ ਆ ਜਾ ਇੱਧਰ, ਉਰੇ ਅਗਲਾ ਮੌਰੇ ਦਾ ਉਹ ਆ ਜਾ ਉਰੇ ਵੀਡੀਓ ਬਣਾਈ ਲੈ ਹੁਣ।
ਉਹ ਗਰਮ ਹੋ ਗਿਆ, ਠੰਡਾ ਕਰਿਆ। ਅੰਕਲ ਨਿਗਾਹ ਰੱਖਣੀ ਪੈਣੀ ਹੈ। ਓਹੋ ਠੰਡਾ ਕਰਤਾ ਮੋਨਾ, ਉਹ ਠੰਡਾ ਕਰਤਾ। ਚੱਲ ਚੱਲੀਏ ਹੁਣ, ਠੰਡਾ ਹੋ ਗਿਆ, ਨਜ਼ਾਰਾ ਆ ਗਿਆ।
ਬਹਿ ਜਾ, ਬਹਿ ਜਾ ਉਰੇ, ਬਹਿ ਜਾ, ਬਹਿ ਜਾ।
ਬਹਿ ਜਾ ਉਰੇ, ਬਹਿ ਜਾ।
ਚੱਲ ਹੁਣ ਆਇਆ ਲੋਟ। ਉਹ ਅੰਕਲ, ਇਹ ਨਿਗਾਹ ਰੱਖਣੀ ਪੈਣੀ ਖੱਡਾਂ ਦੀ ਫੇਰ। ਪਾਣੀ ਦੇ ਦੇ ਭਾਈ।
ਬੋਤਲ ਦੇ ਉੱਧਰ ਲਿਆ ਕੇ।
ਉਰੇ ਪਈਆਂ ਬਾਈ ਸਾਹਮਣੇ ਖੱਡਾਂ। ਟਰੈਕਟਰ ਕੇ ਕਈ ਬੰਦ ਕਰਤੀਆਂ, ਵਿੱਚ ਵਿੱਚ ਹਲੇ ਵੀ ਰਹਿੰਦੀਆਂ ਏ। ਇਹ ਖੱਡਾਂ ਨੇ ਤੰਗ ਕਰ ਲਿਆ। ਹਲੇ ਵੀ ਇੱਕ ਖੱਡ ਚੱਲਦੀ ਦੂਸਰੀ ਜੜਮਾ।
ਆਏ ਲੱਗਣਾ।
ਖੱਡਾਂ ਨੇ ਕਰਤਾ ਕੰਮ ਖਰਾਬ, ਹੁਣ ਬੈਕ ਨੂੰ ਮਿੱਟੀ ਲਵਾ ਰਿਹਾ ਅੰਕਲ। ਸੁਹਾਗੇ ਜਿੰਨੀ ਮਿੱਟੀ ਦਾ ਖਿੱਚ ਰਿਹਾ ਏ। ਟਾਈਮ ਛੋਟਾ ਤਾਂ ਨਹੀਂ ਰਹੂੰਗਾ ਆਪਣਾ।
ਲੈ ਇਹਨੂੰ ਫੜਦਾ ਮੈਂ ਲੈ ਜਾਵਾਂ। ਇਹਨੂੰ ਫੜਦਾ ਤੇ ਚੜਾਉਣ ਚੋਂ ਪੂਰਾ।
ਇਹ ਫੜ ਲਿਆ ਬਾਈ। ਉਹ ਪਰੇ ਉਹ ਕਰਨ ਲੱਗੇ ਪਏ ਸਿੱਧਾ, ਦੇਖਦੇ ਵੀ ਪੈ ਪੂਰਾ ਹੁੰਦਾ ਜਾਂ ਨਹੀਂ। ਇੱਧਰ ਥੋੜੀ ਜਿਹੀ ਮਿੱਟੀ ਬੈਕ ਲੱਗ ਰਹੀ ਸੁਹਾਗੇ ਗੱਲ ਬੰਨ ਵਾਲੀ ਸਾਈਡ ਬਾਈ ਨੀਵਾਂ ਹੋਇਆ ਪਿਆ। ਪਿਛਲੇ ਸਾਲ ਮਿੱਟੀ ਹਟ ਗਈ ਤੀ, ਹੁਣ ਲੇਜ਼ਰ ਕਰਾ ਕੇ ਮਿੱਟੀ ਪਾਈ ਆ, ਪਰ ਗੱਲ ਨਹੀਂ ਬਣੀ, ਉਹ ਦਬ ਗਈ। ਤਾਂ ਕਰਕੇ ਹੁਣ ਗਿੱਲੀ ਮਿੱਟੀ ਜਾਊਗਾ ਬੈਕ। ਬਾਈ ਤਿੰਨ ਫੰਟ ਆ ਗਈਆਂ, ਤਿੰਨ ਫੰਟਾਂ 'ਚ ਦੇਖੋ ਐਨ ਬਣ ਗਈ ਗੱਲਬਾਤ। ਪਰ ਕਰਨਾ ਜੇ ਅੱਗੇ ਨੇ ਦੂਰ ਆ ਬਾਈ, ਇਹ ਧਰਤੀ ਥੋੜੀ ਜ਼ਿਆਦਾ ਡੱਕਰ ਹੈ। ਮੈਂ ਕਹਿੰਦਾ ਦੂਰ ਕਰਕੇ ਕੰਮ ਵਧੀਆ ਬਣਾਉਣਾ ਐਨ ਖੇਤ। ਕੰਮ ਕੈੜਾ ਹੋ ਗਿਆ ਸਾਡੇ ਬੰਦੇ ਦਾ ਬਾਈ, ਲੱਗਦਾ ਫੇਰ ਨੱਕਾ ਟੁੱਟ ਗਿਆ ਇੱਧਰ। ਦੇਖਦੇ ਆ ਹੁਣ ਜ਼ੋਰ। ਕੰਮ ਕੈੜਾ ਹੋ ਗਿਆ ਇੱਧਰ, ਕੈੜਾ ਹੋ ਗਿਆ ਕੰਮ ਲੱਗਦਾ। ਫਿਰ ਇਹ ਕਹੀ ਬਦਲ ਲਈ, ਹੁਣ ਦੇਖਦੇ ਜ਼ੋਰ ਮਾਰਦਾ ਕਿ ਨਹੀਂ। 16 ਦੇ ਟਾਇਰ ਖੋਲਿਆ ਆ, ਹੁਣ 14 ਦੇ ਪਾ ਕੇ ਲਿਆਇਆ। ਕੰਮ ਕੈੜਾ ਹੋ ਗਿਆ ਇੱਧਰ ਵੀ। ਇਹ ਠੀਕ ਹੈ, ਇਹ ਠੀਕ ਹੈ ਕਹਿੰਦਾ ਭਾਈ।